ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਛੇ ਵੜਾ ਦਿਖਾਵਾਂਗੇ, ਚਾਰ ਸੂਈਆਂ ਹੋਈਆਂ, ਲਗਭਗ ਦੋ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਾਜਦੀਪ ਸਿੰਘ ਹੈ, ਪਿੰਡ ਭਦੌੜ ਹੈ ਜੀ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਪਚਾਨਵੇਂ ਨੌ ਸੌ ਬਾਈ ਛਿਹੱਤਰ ਪੰਜ ਸੌ ਇਕਹੱਤਰ।
ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ।
ਹਾਂਜੀ।
ਅੱਜ ਆਪਾਂ ਦਿਖਾਵਾਂਗੇ ਛੇ ਬੈੜਾਂ ਹਨਾ?
ਛੇ ਵਹਿੜਾਂ ਦਿਖਾਵਾਂਗੇ ਜੀ, ਜਿਹਦੇ ਵਿੱਚ ਚਾਰ ਸੂਈਆਂ ਹੋਈਆਂ, ਦੋ ਗੱਭਣਾਂ।
ਠੀਕ ਹੈ।
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਡੱਬੀ ਐਚ ਐਫ ਦੇਖੀਏ ਨਾ,
ਪਹਿਲਾ ਨੰਬਰ ਜੀ ਇਹ ਸੂਈ ਹੋਈ ਹੈ।
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਹੋ ਗਿਆ ਬਾਈ ਛੇਵਾਂ ਦਿਨ, ਪੰਜ ਪੰਜ ਦਿਨ ਹੋ ਗਏ ਹੋਣਗੇ, ਅੱਜ ਛੇਵਾਂ ਚੱਲੂ ਇਹਨੂੰ ਰਾਤ ਨੂੰ।
ਬੱਚਾ ਇਹਦੇ ਪਿੱਛੇ
ਇਸ ਵੇਲੇ ਸੂਈ ਸੀ, ਮਗਰ ਇਹਦੇ ਬੱਚਾ ਜੀ।
ਉਹ ਕਾਲਾ ਜਿਹਾ।
ਹਾਂ, ਕਾਲਾ ਜਿਹਾ ਜੀ ਆਹ।
ਠੀਕ ਹੈ। ਸੂਆ ਦੂਸਰਾ ਸੂਈ ਹੈ,
ਸੂਆ ਤੀਜਾ ਸੂਆ ਜੀ, ਰੀਜਨਲ ਗਾਰੰਟੀ ਵਾਲਾ, ਜਮਾ ਤੀਜਾ ਜੀ।
ਜੈਨੂਅਨ ਤੀਜਾ। ਦੁੱਧ ਕਿੰਨਾ ਹੋਣਾ ਹਾਜ਼ਰ?
ਹੁਣ ਵੀਹ ਕਿਲੋ ਬੌਲੀ ਹੈ ਜੀ।
ਵੀਹ ਕਿਲੋ, ਦਸ ਲੀਟਰ ਟਾਈਮ ਦਾ ਚਵਾ ਕੇ ਦੇਵਾਂਗੇ।
ਹਾਂ, ਇਹ ਐ ਮੰਨ ਲਓ ਤੀਜਾ ਡੰਗ ਹੁਣ ਖਾਲੀ ਹੋਈ ਐ ਸਮਾਰ ਕੇ।
ਤੇ ਧਾਰਾ ਧੂਰਾ ਓਕੇ?
ਧਾਰਾਂ ਧੂਰਾਂ ਤਾਂ ਇੱਕ ਨੰਬਰ ਹੀ ਆ, ਕੋਈ ਚੱਕਰ ਹੀ ਨਹੀਂ, ਸੀਲ ਠੰਡੀ ਆ, ਵਧੀਆ, ਕੋਈ ਉਹੋ ਜਿਹੀ ਗੱਲਬਾਤ ਹੈ ਨਹੀਂ।
ਠੀਕ ਹੈ, ਜਿੱਦਾਂ ਮਰਜ਼ੀ ਧਾਰਾ ਮਾਰੀ ਚੱਲੋ ਹਨਾ।
ਬਾਕੀ ਥਾਂ ਬਹੁਤ, ਹਾਂ, ਵੀਹ ਬਾਈ ਕਿਲੋ ਹੁਣ ਬੌਲੀ ਆ
ਤੇ ਬਾਈ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਬਾਈ, ਤੀਹ ਤੋਂ ਪਲੱਸ ਚਾਹੀਦਾ। ਬਾਕੀ ਹੁਣ ਗਰਮੀ ਦਾ ਹਿਸਾਬ ਆ, ਕੋਈ ਅਗਲੇ ਦੀ ਸੇਵਾ ਤੇ ਆ।
ਠੀਕ ਹੈ,
ਯਾਨੀ ਵੀਹ ਬਾਈ ਕਿਲੋ ਹੁਣ ਬੌਲੀ ਹੈਗੀ ਆ, ਬਾਕੀ ਸੀਲ ਸਲਾਗਾ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ। ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ ਹਨਾ।
ਨਾ ਨਾ ਨਾ, ਜਿਵੇਂ ਮਰਜੀ।
ਠੀਕ ਹੈ। ਚੋਣ ਚਵਾ ਦੀ ਇੱਕ ਨੰਬਰ ਹਨਾ।
ਇੱਕ ਨੰਬਰ ਬਾਈ, ਇੱਕ ਨੰਬਰ।
ਤੇ ਭਾਅ ਯਾਰ ਇਹਦਾ ਕੀ ਰਹੂਗਾ?
ਇੱਕ ਦਸ ਆ ਜੀ, ਮਾਨਦਾਨ ਕਰ ਦਾਂਗੇ ਬਾਈ।
ਮਾਨਤਾਨ ਹੋ ਜਾਊਗਾ? ਤੋਰਿਓ ਮਾੜਾ ਜਿਹਾ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸਾਫ ਸੁਥਰਾ, ਤੇ ਬੱਚਾ ਇਹਦੇ ਪਿੱਛੇ ਮੇਲ ਕਾਫਾ ਨੱਟ ਗਿਆਰਾਂ, ਤੇ ਇਹ ਵੀ ਜਿਵੇਂ ਕੋਠੇ ਜਿਹੀ ਬੈਠਾ ਗੁਆਂਢੀ ਦੇ ਘਰੇ ਰੱਖ ਹੀ ਰੱਖੋ ਹਨਾ।
ਉਧਰ ਦੇਖਦੀ ਆ ਕਹਿੰਦਾ ਤੂੰ।
ਸੋ ਦੇਖੋ ਜਿੰਦ ਜਾਨ ਬਹੁਤ ਆ, ਪ੍ਰਿੰਟ ਪ੍ਰਿੰਟ ਬਹੁਤ ਵਧੀਆ, ਵੀਹ ਲੀਟਰ ਬੋਲਾ ਸਟਾਰਟਿੰਗ ਆ। ਤੇ ਬਾਕੀ ਮੌਸਮ ਵੀ ਬਹੁਤ ਗਰਮੀ ਦਾ, ਸਾਂਭ ਲਾਂਗੇ ਚੰਗੀ ਆਪਾਂ। ਤੇ ਮੰਨ ਕੇ ਚੱਲੀਏ ਪੱਚੀ ਤੋਂ ਪਾਰ ਵਾਲੀ ਤਾਂ ਹੈਗੀ ਹੈ।
ਲਾਲਾਂ ਵਾਲੀ ਨਹੀਂ ਹੈਗੀ ਵੀ ਲਾਲਾਂ ਸੁੱਟੀ ਜਾਊ।
ਠੀਕ ਹੈ। ਸੋ ਪੱਚੀ ਤੋਂ ਬਾਹਰ ਅਠਾਈ ਸਤਾਈ ਅਠਾਈ ਸਤਾਈ ਕਿਲੋ ਦੁੱਧ ਚੱਲੂ। ਤੇ ਥਣ ਬਹੁਤ ਸੋਹਣਾ, ਤੇ ਨਾੜਾ ਨੂੜਾ ਦੇਖੋ ਹਵਾਨੇ ਦੇ ਪੂਰੀਆਂ ਸੋਹਣੀਆਂ ਸਾਫ ਸੁਥਰੀਆਂ।
ਇੱਕ ਨੰਬਰ ਆ ਬਾਈ।
ਇੱਕ ਲੱਖ ਦਸ ਹਜ਼ਾਰ ਚੋਂ ਗੁੰਜਾਇਸ਼ ਹੋ ਜਾਊਗੀ।
ਹਾਂ, ਮਾਨਦਾਨ ਕਰ ਦਾਂਗੇ ਬਾਈ।
ਅੱਗੇ ਦੇਖਦੇ ਆ ਬਾਈ ਜੀ ਦੋ ਨੰਬਰ ਆਪਾਂ,
ਸਾਡੇ ਇੱਧਰ
ਇਹਦੀ ਕੀ ਡਿਟੇਲ ਹੈ ਜੀ?
ਬਾਈ ਦੂਜਾ ਸੂਆ ਸੂਈ ਆ, ਪਹਿਲਾਂ ਨੇ ਚੌਵੀ ਕਿਲੋ ਦੁੱਧ ਦਿੱਤਾ ਹੋਇਆ, ਜੇਰ ਹੋ ਟੋਕਰੀ 'ਚ ਪਈ ਆ।
ਠੀਕ ਹੈ, ਠੀਕ ਹੈ।
ਦੁਪਹਿਰੇ ਇੱਕ ਤੋਂ ਦੋ ਦੇ ਵਿੱਚ ਸੂਈ ਹੈ।
ਬੱਚਾ ਕੀ ਦੇਦਾ?
ਬੱਚਾ ਇਹਨੇ ਦਿੱਤਾ ਬੱਚਾ ਜੀ, ਤੇ ਥੱਲੇ ਵਾਲੀ ਤਾਂ ਸਾਫ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ।
ਪਿਛਲੇ ਛੇ ਦੁੱਧ ਕਿੰਨਾ ਸੀ ਇਹਦਾ?
ਚੌਵੀ ਕਿਲੋ ਬਾਈ।
ਕਿੰਨਾ ਮੰਨ ਕੇ ਚੱਲੇ ਕੀ ਬੰਦਾ?
ਐਤਕੀ ਬਾਈ ਯਾਰ ਦੁੱਧ ਇਹਨੇ ਪੱਚੀ ਕਿਲੋ ਤੋਂ ਬਾਹਰ ਦੇਣਾ ਸੀ, ਗਰਮੀ ਕਰਕੇ ਚੌਵੀ ਤੇਈ ਚੌਵੀ ਕਿਲੋ ਵੀ ਬਹੁਤ ਆ।
ਭਾ ਕੀ ਰਹੂ ਇਹਦਾ?
ਜਿਹੇ ਜਿਆਦਾ ਰੇਟਾਂ ਦੇ ਮੁੱਲ ਨੱਬੇ ਹਜ਼ਾਰ ਆ, ਸਤਾਸੀ ਦੀ ਦੇ ਦਾਂਗੇ। ਬਾਕੀ ਥਣ ਥੂਣ ਦਾ ਸਾਈਜ਼ ਪੀੜੀ ਦੇ ਪਾ ਵਾਂਗੂ ਆ।
ਤੋਰੀ ਮੜਿਆ ਬਾਹਰ ਨੂੰ। ਤੇ ਚੋਣ ਚਵਾ ਦੀ ਇੱਕ ਨੰਬਰ ਆ।
ਇੱਕ ਨੰਬਰ ਚ ਬਾਈ, ਗੂਠੇ ਵਰਗੀਆਂ ਧਾਰਾਂ ਬਾਈ।
ਸੌ ਨੱਬੇ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ, ਸਤਾਸੀ ਹਜ਼ਾਰ ਦੀ ਬੈੜ ਆਪਾਂ ਦੇ ਦਾਂਗੇ। ਤੇ ਲੇਵਾ ਦੇਖੋ ਕਿਆ ਪਤਾ ਪੁੱਤਾ ਜੀ ਦਾ, ਪੂਰਾ ਸੋਹਣਾ ਸਾਫ ਸੁਥਰਾ ਤੇ ਫਿਟਿੰਗ ਵਾਲਾ ਹਵਾਨਾ ਹੈਗਾ। ਦੂਸਰਾ ਸੂਆ ਸੂਈ ਹੈ, ਤੇਈ ਚੌਵੀ ਤੇਈ ਚੌਵੀ ਲੀਟਰ ਦੁੱਧ ਆਰਾਮ ਨਾਲ ਪਾ ਸਕਦਾ।
ਆਹ ਬਹੁਤ ਆ ਬਾਈ ਥੱਲੇ।
ਤੇ ਜੇ ਇਹਦੀ ਇੱਧਰ ਪਈ ਹੈ ਨਾ,
ਹਾਂਜੀ, ਆ ਟੋਕਰੀ ਚ ਦੋ ਦੀ ਪਈ ਆ।
ਟੋਕਰੀ ਭਰੀ ਪਈ ਆ, ਦੋ ਦੋ ਗਾਵਾਂ ਜੇਰ ਇਹ।
ਤੇ ਇਹ ਸੀਗੀ ਦੂਜੇ ਨੰਬਰ ਤੇ। ਥਣ ਥੂਣ ਦੇਖੋ ਕਿਆ ਬਾਤ ਆ, ਪੂਰਾ ਸੋਹਣਾ ਮੁੱਠੀ ਵਾਲਾ ਥਣ ਆ, ਹੱਥੀ ਚਵਾਈ ਵਾਲਾ ਥਣ। ਤੇ ਬਾਕੀ ਕੱਦ ਬੈਠ ਦੇਖੀਏ ਆਪਾਂ,
ਕੱਦ ਆਹ ਦੇਖ ਲਓ ਜੀ, ਹੁਣ ਮੈਂ ਇੱਧਰ ਖੜਾ ਹਾਂ, ਤੁਸੀਂ ਆਪ ਹਿਸਾਬ ਲਾ ਲਓ।
ਸੋ ਸਾਈਜ਼ ਵਗੈਰਾ ਬੈਠ ਦਾ ਪੂਰਾ
ਕੱਦ ਦੇਖ ਸਕਦੇ ਹੋ ਬਾਈ, ਪੂਰੀ ਫੁੱਲ ਵੱਡੀ ਆ ਜਿੰਨੀ ਵੀ ਕਹਿ ਸਕਦੇ।
ਠੀਕ ਹੈ, ਫੁੱਲ ਸਾਈਜ਼ ਦੇ ਵਿੱਚ ਆ।
ਹਾਂ,
ਅੱਗੇ ਗੱਲ ਕਰਦੇ ਆ ਬਾਈ ਜੀ ਤਿੰਨ ਨੰਬਰ ਤਾਜੀ ਸੂਈ ਦੀ।
ਇਹ ਬਾਈ ਸੂਆ ਪਹਿਲਾ ਸੂਈ ਆ, ਚਾਰ ਦੰਦ ਵੱਛੀ ਆ।
ਇਹ ਨਾਲ ਹੀ ਸੂਈ ਇਹਦੇ,
ਇਹ ਜਮਾ ਇਕੱਠੀਆਂ ਹੀ ਸੂਈਆਂ, ਉਧਰ ਇਹ ਸੂਪੀ ਉਧਰ ਉਹ, ਦੋਨੇ ਇੱਕੋ ਟਾਈਮ।
ਇਹਦੇ ਬਾਰੇ ਬੱਚਾ ਕੀ ਹੈ?
ਇਹਦੇ ਮਗਰ ਵੱਛੀ ਆ ਯਾਰ ਸ਼ਹਿਰ ਦੀ।
ਐਰ ਸ਼ਹਿਰ ਦੀ ਬੱਚੀ ਬਹੁਤ ਪਿਆਰੀ ਹੈ ਨਾ।
ਵੱਛੀ ਪੂਰੀ ਟੌਪ ਦੀ ਦਿੱਤੀ ਇਹਨੇ ਕਰਮ ਵਾਲੀ ਨੇ, ਦੇਖੋ ਪੂਰੀ ਹੈਵੀ ਵੱਛੀ ਦਿੱਤੀ ਆ।
ਠੀਕ ਹੈ, ਬੱਚੀ ਐਰ ਸ਼ਹਿਰ ਦੀ ਹੈ ਨਾ।
ਹਾਂਜੀ, ਤੇ ਬਾਕੀ ਥਣ ਚਵਾਈ ਦੀ ਇਹ ਵੀ ਪੂਰੀ ਸਾਫ ਆ, ਜੇਰ ਜੂਰ ਇੱਕ ਨੰਬਰ ਆ।
ਤੇ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਬਾਈ ਸਤਾਰਾਂ ਅਠਾਰਾਂ ਕਿਲੋ ਪਾ ਦੂ।
ਤੇ ਬੱਚਾ ਆ ਗਈ ਬੱਚੀ ਹੈ ਨਾ, ਭਾ ਕੀ ਰਹੂ ਇਹਦਾ?
ਹਾਂ ਵੱਛੀ ਜੀ। ਭਾ ਇਹਦਾ ਪੈਂਹਠ ਹਜ਼ਾਰ ਰੁਪਈਆ, ਉਹਦੇ ਚੋਂ ਥੋੜਾ ਘਣਾ ਮਾਨਤਾਨ ਜ਼ਰੂਰ ਹੋ ਜਾਊਗਾ।
ਚੌਂਹਠ ਤਰੇਹਠ ਦੀ ਦੇ ਦਾਂਗੇ।
ਹਾਂ, ਥੋੜਾ ਘਣਾ ਹੋ ਜੂ ਬਾਈ ਮਾਨਤਾਨ। ਬਸ ਬੱਸੀ ਸੋਹਣੀ ਆ, ਪੂਰੀ ਸਾਫ ਸੁਥਰੀ ਆ।
ਤੋਰੀ ਬਾਹਰ ਨੂੰ ਇਹਨੂੰ ਵੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ ਬਹੁਤ ਚੰਗਾ, ਪਹਿਲਾ ਸੂਆ ਪਲੂਣ ਸੂਈ ਆ, ਜਿੰਦ ਜਾਨ ਦੇ ਵਿੱਚ ਪੈਂਦੀ ਆ। ਕੀਮਤ ਇਹਦੀ ਹੈਗਾ ਪੈਂਹਠ ਹਜ਼ਾਰ, ਇਹਦੇ ਵਿੱਚੋਂ ਨਰਮ ਹੋ ਜਾਊਗੀ। ਦੁੱਧ ਪੰਦਰਾਂ ਦੇ ਲਵੇ ਉਹਨਾਂ ਪਾ ਦੂ ਹਨਾ।
ਪੰਦਰਾਂ ਤੋਂ ਪਲੱਸ ਤਾਂ ਆਰਾਮ ਨਾਲ ਹੀ ਪਾ ਦੂ, ਸੋਲਾਂ ਸਤਾਰਾਂ
ਠੀਕ ਹੈ, ਸੂਈ ਸਵਾਈ ਆ, ਧਾਰਾਂ ਓਕੇ ਆ, ਜੇਰ ਓਕੇ ਆ। ਬਾਕੀ ਬੱਚਾ ਬਹੁਤ ਪਿਆਰਾ ਇਹਦੇ ਪਿੱਛੇ ਬੱਚੀ ਆ ਐਰ ਸ਼ਹਿਰ ਦੀ। ਸੋ ਦੇਖੋ ਬੱਚੀ ਦਾ ਅੱਖਰ ਟੱਕਰ ਬਹੁਤ ਚੰਗੇ ਆ। ਤੇ ਬਾਕੀ ਲੇਬਲ ਲੂਵਾ ਦੇਖੋ ਥਾਂ ਤੋਂ।
ਘੱਟ ਆ।
ਅੱਗੇ ਦਿਖਾਉਂਦੇ ਆਪਾਂ ਜਰਸੀ, ਇਹਦੀ ਜੇਰ ਪੈ ਗਈ ਪੈਣੀ ਹੈ।
ਹਾਂ, ਜਰਸੀ ਜੀ ਪੰਜਾਬ ਵਾਲੀ। ਨਹੀਂ ਪੈਣੀ ਇਹਨੂੰ ਤਾਂ ਸੂਈ ਨੂੰ ਇੱਕ ਘੰਟਾ ਹੋਇਆ ਬਾਈ ਸਾਰਾ।
ਇਹਨੇ ਬੱਚਾ ਕੀ ਦਿੱਤਾ?
ਇਹਨੇ ਬਾਈ ਬੱਚਾ ਦਿੱਤਾ, ਬੱਛੀ ਆ ਜਰਸੀ ਇਹਦੇ।
ਜਰਸੀ ਦੀ ਬੱਚੀ ਹੈ ਨਾ।
ਹਾਂ, ਸੈਗ ਦਾ ਸੀਮਨ ਲੱਗਿਆ ਹੋਇਆ ਸੀ, ਬੱਚੀ ਬਹੁਤ ਟੌਪ ਦੀ ਦਿੱਤੀ ਆ ਇਹਨੇ।
ਸੋ ਬੱਚੀ ਦੇਖੋ ਬਹੁਤ,
ਬੱਚੀ ਦਿਖਾ ਦੇ ਮਾੜੀ ਜੀ ਬਾਈ।
ਸੋ ਬੱਚੀ ਦੇਖੋ ਮਾੜੀ ਜੀ ਕਿ ਸਾਰੀ ਦਿਖਾ ਦਿੰਦੇ ਆਪਾਂ। ਦੇਖੋ ਪੂਰਾ ਟਵਾਟਾ, ਚੰਗੀ ਬੱਚੀ ਤਿਆਰ ਹੋਊ ਹਨਾ।
ਬੱਚੀ
ਤੇ ਸੂਆ ਬਾਈ ਜੀ ਕਿਹੜਾ ਸੂਈ ਹੈ?
ਸੈਗ ਦਾ ਸੀਮਨ ਲੱਗਿਆ ਹੋਇਆ ਸੀ ਬਾਈ ਇਹਦੇ। ਸੂਆ ਦੂਜਾ ਸੂਆ ਜੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਪਲੂਨ ਨੇ ਵੀਹ ਕਿਲੋ ਦਿੱਤਾ ਬਾਈ, ਹੁਣ ਦੂਜਾ ਸੂਆ ਗਾ। ਦੁੱਧ ਵੀਹ ਤੋਂ ਪਲੱਸ ਤਾਂ ਆਰਾਮ ਨਾਲ ਹੀ ਪਾ ਦੂਗੀ।
ਭਾਵ ਯਾਰ ਕੀ ਹੋਊ ਇਹਦਾ?
ਇਹਦਾ ਰੇਟ ਬਾਈ ਪਚਾਨਵੇਂ ਹਜ਼ਾਰ ਰੁਪਈਆ।
ਮਾਨ ਤਾਨ ਹੋ ਜੂ।
ਪਿਓਰ ਰੀਜਨਲ ਪੰਜਾਬ ਵਾਲੀ ਆ, ਤੈਨੂੰ ਦੱਸੂ ਹੀ ਜਾਂਦੀ ਆ ਵਜਨ ਵਾਲੀ ਆ ਹਨਾ।
ਸੋ ਆਹ ਦੇਖੋ ਮੂੰਹ ਨਿੱਕਾ ਤੇ ਮੱਥੇ ਤੇ ਟੋਆ, ਕੰਨ ਜਮੀ ਨਿੱਕਾ ਨਿੱਕਾ। ਤੇ ਸ਼ਾਈਨਿੰਗ ਵਗੈਰਾ ਦੇਖੋ ਜਮਾ ਸੁਨਿਆਰੇ ਤੋਂ ਨਵੀਂ ਚੈਨ ਕਰਾ ਕੇ ਆਏ ਹੋਏ ਨੇ, ਜਿਵੇਂ ਚੌਂਕਦੀ ਆ ਸੋਨੇ ਵਾਂਗੂ। ਢਿੱਲੇ ਵਾਲੂ ਆ ਬਹੁਤ ਸੋਹਣਾ ਪੁੱਤਾਂ ਇਹਦਾ। ਤੇ ਸੂਈ ਸਵਾਈ ਆ, ਜੇ ਰਹਿ ਗਈ ਪੈਣ ਵਾਲੀ ਪੈ ਜਾਣੀ ਆ। ਤੇ ਬੱਚੀ ਬਹੁਤ ਪਿਆਰੀ ਪਿੱਛੇ ਸੈਗ ਦੇ ਸੀਮਨ ਦੀ ਬੱਚੀ।
ਪਿਓਰ ਬਾਈ ਗਾਰੰਟੀ ਹੋਊ ਇਸ ਚੀਜ਼ ਦੀ।
ਠੀਕ ਹੈ,
ਸੈਗ ਦੇ ਸੀਮਨ ਦੀ ਵੱਛੀ ਆ ਇਹਦੇ ਮਗਰ। ਪਲੂਨ ਨੇ ਇਹਨੇ ਵੀਹ ਕਿਲੋ ਦੁੱਧ ਦਿੱਤਾ, ਚੁਆਈ ਚ ਕੋਈ ਇੱਕ ਨੰਬਰ।
ਅੱਗੇ ਅੱਗੇ ਪੰਜ ਨੰਬਰ ਗੱਭਣ ਦੇਖਦੇ ਆ।
ਪੰਜ ਨੰਬਰ ਬਾਈ ਇਹ ਆਪਾਂ ਤੋਂ ਪਿਛਲੀ ਵਾਰ ਤੋਕੜ ਗਈ ਸੀਗੀ, ਸੋਲਾਂ ਸਤਾਰਾਂ ਕਿਲੋ ਦੁੱਧ ਸੀ ਇਹਦੇ ਥੱਲੇ।
ਠੀਕ ਹੈ, ਤੋਕੜ ਥੱਲੇ।
ਹਾਂ, ਹੁਣ ਇਹ ਕੱਚੀ ਆਈ ਸੀ ਆਪਣੇ ਕੋਲ ਤਾਂ ਮਹੀਨਾ ਹੋ ਗਿਆ ਇਹਨੂੰ।
ਠੀਕ ਹੈ,
ਤੇ ਐ ਮੰਨ ਲਓ ਤੁਸੀਂ ਚੱਕ ਲਓ ਇਸ ਹੁਣ ਇਹ ਲਾਉਣ ਲੱਗੀ ਆ ਬਸ, ਹਜੇ ਦਸ ਦਿਨ ਲੈ ਜੂ ਬਾਈ।
ਲੈ ਜੂ ਦਸ ਦਿਨਾਂ ਜੀ।
ਦੁੱਧ ਵੀਹ ਕਿਲੋ ਪਾ ਦੂ ਬੱਚੀ।
ਭਾ ਕੀ ਹੋਊ ਇਹਦਾ ਅੱਜ?
ਭਾ ਪੈਂਹਠ ਹਜ਼ਾਰ ਦੀ ਬਾਈ ਅੱਜ ਦਾ ਇਹਦਾ ਮੁੱਲ ਪੈਂਹਠ ਹਜ਼ਾਰ ਰੁਪਈਆ।
ਸੋ ਪੈਂਹਠ ਹਜ਼ਾਰ ਰੁਪਏ ਅੱਜ ਦਾ ਭਾਅ ਇਹਦਾ।
ਪੂਰੀ, ਹਾਂ ਪੂਰੀ ਜਿੰਦ ਜਾਨ ਦੇ ਵਿੱਚ ਆ। ਬਾਕੀ ਸੀਲ ਠੰਡੀ ਆ ਤੇ ਹਜੇ ਭਾਰ ਨਾ ਦੇਖ ਲਓ, ਲਾਹੂ ਬਹੁਤ ਜ਼ਿਆਦੇ ਇਹਦੇ ਥੱਲੇ, ਤੋਕੜ ਥੱਲੇ ਲੇਵਾ ਬਹੁਤ ਸੀ।
ਧੋਰੀ ਵਾਰ ਨੂੰ ਇਹਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਦੂਸਰਾ ਸੂਆ ਸੂੰਦੀ ਆ ਤੇ ਵੀਹ ਤੋਂ ਲਾਗੇ ਲਾਉਣੇ ਦੁੱਧ ਪਾ ਦੂਗੀ। ਕੀਮਤ ਇਹਦੀ ਹੈਗੀ ਅੱਜ ਦੀ, ਇਹਦੇ ਵਿੱਚੋਂ ਗੁੰਜਾਇਸ਼ ਹੋ ਜਾਊਗੀ ਹਨਾ।
ਪੈਂਹਠ ਹਜ਼ਾਰ ਜੀ। ਹਾਂਜੀ।
ਸੋ ਮੂੰਹ ਮੱਥਾ ਚੰਗਾ, ਸਾਫ ਸੁਥਰਾ ਤੇ ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ, ਲਿੱਸੀ ਨਾ ਵੀ ਨਹੀਂ ਕਿਸੇ ਪਾਸੇ, ਮੋਟੀ ਟਾਡੀ ਪਈ ਆ ਜਮਾਂ।
ਨਮਾ ਕੇ ਲਿਆ ਪੁੱਤ ਨੂੰ
ਤੇ ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ, ਬਲ ਢਿੱਲਾ ਕਾਫੀ ਪਈਆਂ, ਦਿਨ ਕੁਝ ਕੁ ਕੱਢ ਜੂਗੀ ਹਜੇ।
ਲੈ ਕੇ ਚੱਲ, ਲੈ ਕੇ ਚੱਲ ਜੀ। ਹਾਂ ਹਾਂ ਸਭੀ ਕੋ ਦੋਨਾ ਹੈ, ਲੈ ਕੇ ਚੱਲ।
ਤੇ ਅੱਗੇ ਬਾਈ ਜੀ ਗੱਲ ਕਰਦੇ ਆਂ ਤੇ ਵੱਡੀ ਬੈੜ ਦੀ ਆਪਾਂ।
ਅੱਗੇ ਬੈਠਦਾ ਤਾਂ ਇਹਦਾ ਅੰਤ ਹੀ ਨਹੀਂ ਕੋਈ ਬਾਈ, ਵੱਡੀ ਤਾਂ ਇੰਨੀ ਜ਼ਿਆਦੇ ਆ, ਤੁਸੀਂ ਐਂ ਹਿਸਾਬ ਲਾ ਲਓ। ਹੁਣ ਤੁਸੀਂ ਮੇਰੇ ਇੱਥੇ ਐ ਮੰਨ ਲਓ ਇੰਨਾ ਕੁ ਮੂੰਹ ਹੀ ਦਿੰਦਾ ਹੁਣ ਇਹਦੇ ਰਾਹੀਂ।
ਸੂਆ ਕਿਹੜਾ ਸੂੰਦੀ ਹੈ? ਸੂਆ ਦੂਜਾ।
ਸੂਆ ਰੀਜਨਲ ਦੂਜਾ ਬਾਈ ਇਹਦਾ, ਚੌਵੀ ਪੱਚੀ ਕਿਲੋ ਦੁੱਧ ਇਹਨੇ ਪਲੂਨ ਨੇ ਪਾਤਾ ਸੀ ਤੇ ਦਿਨ ਹਜੇ ਇਹਦੇ ਐ ਮੰਨ ਲਓ ਤੁਸੀਂ ਦਸ ਪਏ ਆ।
ਕਿੰਨੇ ਦਿਨ ਲੈਂਦੀ ਹੈ ਜੀ? ਚੌਵੀ ਪੱਚੀ, ਦਸ ਦਿਨ ਬਾਕੀ।
ਹਾਂ
ਤੇ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀਆਂ ਨਾ।
ਬਾਈ, ਬਹੁਤ ਜ਼ਿਆਦਾ ਚੰਗੀ ਵਹਿੜ ਆ। ਜੇ ਕੋਈ ਨਵਾਂ ਬੰਦਾ ਦੁੱਧ ਦਾ ਕੰਮ ਕਰਨ ਵਾਲਾ ਹੈਗਾ ਹਨਾ, ਤੇ ਉਹਨੂੰ ਬਹੁਤ ਜ਼ਿਆਦਾ ਚੰਗੀ ਰੂ। ਇੱਕ ਤਾਂ ਡਿਜ਼ਾਈਨ ਬਹੁਤ ਸੋਹਣਾ ਵੱਡਾ, ਇੱਕ ਗਰਮੀ ਨਹੀਂ ਮੰਨਣ ਵਾਲੀ ਹੈਗੀ।
ਠੀਕ। ਤੇ
ਤੇ ਮੂਹਰੇ ਲੇਵਾ ਇੰਨਾ ਚੌੜਾ, ਥਣ ਮਾੜਾ ਜਿਹਾ ਦਿਖਾ ਦੇ ਇੱਕ ਵਾਰੀ ਮੂੰਹ।
ਅੱਗੇ ਪਿੱਛੇ ਦਾ ਹਵਾਨਾ ਕੱਢੋ ਜਮਾਂ ਹਨਾ।
ਹਾਂ, ਮੂਹਰੋਂ ਤਾਂ ਬਾਹਲਾ ਸੋਹਣਾ ਜੁਗਾੜ ਆ ਬਾਈ ਦੇ।
ਠੀਕ ਹੈ। ਕਿੰਨਾ ਦੁੱਧ ਮੰਨ ਕੇ ਚੱਲੇ ਕੀ ਬੰਦੇ?
ਬਾਈ ਇਹ ਦੁੱਧ ਤਾਂ ਤੀਹ ਕਿਲੋ ਵਾਲੀ ਹੈ, ਤੀਹ ਤੋਂ ਪਲੱਸ ਵੀ ਜਾਊਗੀ।
ਸਤਾਈ ਅਠਾਈ ਮੰਨ ਕੇ ਲੈ ਲੈ।
ਹਾਂ, ਜਿਵੇਂ ਗਰਮੀਆਂ ਚੱਲ ਪੂਰਾ ਘਟ ਜਾਂਦੀ ਹੈ, ਪਰ ਗਰਮੀ ਦਾ ਇਹਦੇ ਤੇ ਅਸਰ ਕੋਈ ਨਹੀਂ।
ਭਾਅ ਕੀ ਹੋਊ ਇਹਦਾ?
ਇਹ ਇੱਕ ਦਸ ਦੀ ਦੇ ਦਾਂਗੇ ਬਸ ਬਾਈ।
ਮਾਨਦਾਨ ਹੋ ਜਾਊਗਾ।
ਹਾਂ, ਮਾਨ ਤਾਨ ਕਰ
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ ਬਹੁਤ ਚੰਗਾ ਗਾ, ਪੂਰੇ ਫੁੱਲ ਸਾਈਜ਼ ਦੇ ਵਿੱਚ ਆ, ਵੱਡੀ ਬੁੱਢੀ ਬਹੁਤ ਆ। ਅਠਾਈ ਤੀਹ ਅਠਾਈ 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 ਕਿਲੋ ਕਰਦੀ ਆ ਇਹ, ਪੂਰੀ ਸੰਭੀ ਪਲੀ ਦੀ ਤੇ
ਇਹ ਚਾਕੂ ਗੁਆਂਢੀਆਂ ਦੀ ਰਾਖੀ ਦਾ ਇਹ ਕਹੂ, ਇਹ ਤਾਂ ਇੱਧਰ ਉਹੀ ਖੜੀ ਆਈ
ਜਾਇਜ਼ ਗੱਲ ਆ ਜਮਾਂ ਹਨਾ। ਤੇ ਗਰਦਨ ਗੁਰਦਨ ਦੇਖ ਜਮਾਂ ਜਿਵੇਂ ਮੋਦੀ ਸਾਹਣ ਖੜਾ ਹੁੰਦਾ ਨਾ, ਐਂ ਕਰ ਦੇਣਾ ਪੂਰੀ ਜਿੰਦ ਜਾਨ ਦੇ ਵਿੱਚ। ਪਲੀ ਪੁਲੀ ਬਹੁਤ ਜ਼ਿਆਦੇ ਆ।
ਵਾਲੀ ਜਾਨ ਵਾਲੀ ਬਾਈ, ਕੱਦ ਕਾਠ ਇੱਕ ਨੰਬਰ ਆ, ਬਾਕੀ ਸੋਹਣਾ ਡਿਜ਼ਾਈਨ ਆ, ਥਣ ਥੁਣ ਵਧੀਆ।
ਜਿਹੜੇ ਆਪਾਂ ਮੁੱਲ ਕੀਤਾ ਮਾਨਤਾਨ ਹੋ ਜੂ ਇਹਨਾਂ ਚੋਂ।
ਹਾਂ, ਮਾਨ ਤਾਨ ਕਰਾਂਗੇ ਬਾਈ ਜ਼ਰੂਰ।
ਸੋ ਵੀਰੋ, ਕਾਫੀ ਨਗ ਦਿਖਾਤੇ। ਪਚਾਨਵੇਂ ਨੌ ਬਾਈ ਚੁਹੱਤਰ ਪੰਜ ਇਕਹੱਤਰ, ਪਿੰਡ ਭਦੌੜ, ਜ਼ਿਲ੍ਹਾ BARNALA. ਵੀਡੀਓ ਦੇਖਣ ਲਈ।